ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ 8427019817। ਸੋ ਅੱਜ ਦੀ ਵੀਡੀਓ ਵਿੱਚ ਲਗਭਗ 40 ਤੋਂ ਲੈ ਕੇ 47 ਨਗਾਂ ਦੇ ਵਿੱਚ ਵਿੱਚ ਸੇਲ ਆ। ਛੀਨੀਵਾਲ ਕਲਾਂ ਡੇਅਰੀ ਫਾਰਮ ਤੇ ਆਪਾਂ ਪਹੁੰਚੇ ਆ, ਇਕੱਲੇ ਇਕੱਲੇ ਨਗ ਬਾਰੇ ਡਿਟੇਲ ਲੈ ਕੇ ਤੁਹਾਨੂੰ ਦੇਵਾਂਗੇ। ਸੋ ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਵੀਰੇ, ਨਾਮ ਐਡਰੈਸ ਕਨਫਰਮ ਕਰਾ ਦੀ ਆਪਣਾ।
ਵੀਰੇ ਮੇਰਾ ਨਾਮ ਰਮਨਪ੍ਰੀਤ ਸਿੰਘ ਆ ਜੀ, ਪਿੰਡ ਆਪਣਾ ਵੱਡਾ ਛੀਨੀਵਾਲ ਕਲਾਂ, ਜਿਹੜਾ ਫਾਰਮ ਆ ਛੀਨੀਵਾਲ ਕਲਾਂ ਤੋਂ 1.5 ਕਿਲੋਮੀਟਰ ਚੱਲ ਕੇ ਕਲਾਲੇ ਵਾਲੀ ਸੜਕ ਤੇ ਹੈਗਾ ਵੀਰੇ ਆਪਣਾ, ਜ਼ਿਲ੍ਹਾ ਆਪਣਾ ਬਰਨਾਲਾ ਹੈਗਾ ਜੀ। ਕਨੈਕਟ ਨੰਬਰ ਆਪਣਾ ਨੋਟ ਕਰ ਲਓ, 62807 13934, 62807 13934। ਬਾਕੀ ਵੀਰੇ ਆਪਣਾ WhatsApp ਵੀ ਇਸੇ ਨੰਬਰ ਤੇ ਚੱਲਦਾ, ਜਦੋਂ ਸਾਨੂੰ ਕੋਈ ਹੈਲੋ ਦਾ ਮੈਸੇਜ ਕਰੂਗਾ ਵੀਰ, ਉਹ ਲੋਕੇਸ਼ਨ ਸਿੱਧੀ ਆਪਣੇ ਫਾਰਮ ਤੇ ਲੈ ਕੇ ਆਊਗੀ ਜੀ।
ਅੱਜ ਆਪਾਂ 31 ਦਸੰਬਰ ਨੂੰ 2023 ਨੂੰ ਲਾਸਟ ਸਾਲ ਵਾਲੇ ਦਿਨ ਵੀਡੀਓ ਕਵਰ ਕਰਦੇ ਪਏ ਆ।
ਹਾਂ ਵੀਰੇ, ਬਿਲਕੁਲ ਲਾਸਟ ਸਾਲ ਵਾਲੇ ਆਪਾਂ ਵੀਡੀਓ ਕਵਰ ਕਰ ਰਹੇ ਹਾਂ ਜੀ। ਇਹਦੇ ਵਿੱਚ ਆਪਣੇ ਫਾਰਮ ਤੇ ਵੀਰੇ 40 ਨਗ ਹਾਜ਼ਰ ਨੇ, 5 ਆਉਣ ਵਾਲੇ ਆ ਇਹ।
ਠੀਕ ਹੈ,
ਪਰ ਆਪਾਂ ਸੌਦਾ ਕੱਲ ਨੂੰ 1 ਤਰੀਕ ਨੂੰ ਕੋਈ ਨਹੀਂ ਕਰਨਾ, 2 ਤਰੀਕ ਨੂੰ ਸੌਦੇ ਕਰਾਂਗੇ ਵੀਰੇ। 24 ਦਾ ਜਿਹੜਾ ਆਪਣੀ 2 ਤਰੀਕ ਨੂੰ ਦਿਨ ਮੰਗਲਵਾਰ, ਤੇ ਉਸ ਦਿਨ 45 ਨਗ ਆਪਣੇ ਕੋਲ ਹਾਜ਼ਰ ਹੋਣਗੇ, ਜਿਹੜਾ ਮਰਜ਼ੀ ਵੀਰ ਆ ਸਕਦਾ, ਕੱਲੀ ਕੱਲੀ ਕਰਕੇ ਵੇਚਾਂਗੇ ਜੀ।
ਠੀਕ ਹੈ। ਤੇ ਜਿਹੜਾ ਬੋਲੀ ਵਾਲਾ ਸਿਸਟਮ ਫਾਹਾ ਉੱਡਦੇ ਜਾਂ ਹੁੰਦੀ ਹੈ ਗੱਲ ਸੱਚੀ
ਵੀਰੇ ਬੋਲੀ ਸਾਡੇ ਫਾਰਮ ਤੇ ਕੋਈ ਵੀ ਬੰਦਾ ਉੜਦੀ ਦਿਖਾ ਦੂ, ਜੁੱਤੀ 'ਚ ਪਾਣੀ ਪੀ ਲਾਂਗੇ।
ਵੀ ਐ?
ਸਾਡੇ ਫਾਰਮ ਤੇ ਬੋਲੀ ਨਹੀਂ ਹੋਊਗੀ। ਜਿਹੜੀ ਗਾਂ ਦਾ ਇੱਕ ਦਾ ਅਸੀਂ ਰੇਟ ਦੱਸਤਾ, ਅੱਧਾ ਘੰਟਾ ਅਸੀਂ ਵੀਰ ਦੀ ਵੇਟ ਕਰਾਂਗੇ, ਸਾਡਾ ਮੁੱਲ ਕਰੇ ਤੋਂ ਚਾਹੇ ਉੱਪਰ ਦੀ ਸਾਨੂੰ ਕੋਈ 50,000 ਉੱਪਰ ਦੀ ਕਿਉਂ ਨਾ ਲਾ ਲੇ,
ਠੀਕ ਹੈ, ਵੀ ਆਪਾਂ ਗਾਹਕ ਦੀ ਕਦਰ ਕਰਾਂਗੇ।
ਬਿਲਕੁਲ ਕਰਾਂਗੇ। ਸਾਨੂੰ ਬੋਲੀ ਹੁੰਦੀ ਕੋਈ ਦਿਖਾ ਦੇ ਵੀ ਸਾਡੇ ਫਾਰਮ ਤੇ ਵੀਰੇ, ਅਸੀਂ ਉਹਦੀ ਜੁੱਤੀ 'ਚ ਪਾਣੀ ਪੀਵਾਂਗੇ।
ਠੀਕ ਹੈ, ਜਿਵੇਂ ਆਪਾਂ ਪਹਿਲੇ ਨੰਬਰ ਤੇ ਗੱਲ ਕਰੀਏ, ਜਰਸੀ ਤੋਂ ਸਟਾਰਟਿੰਗ ਕਰੀਏ, ਇਹਦਾ ਕੀ ਪਿਛੋਕੜ ਆ ਤੇ ਕਿਹੜਾ ਸੂਆ ਵੀਰ ਸੂੰਦੀ ਪਈ ਆ?
ਵੀਰੇ ਇਹਦਾ ਸਾਡੇ ਕੋਲੇ ਸਾਰਾ ਬਾਇਓਡਾਟਾ ਹੈਗਾਗਾ।
ਠੀਕ ਹੈ,
ਇਹ ਦੂਜਾ ਸੂਆ ਸੂੰਦੀ ਆ, ਫਾਰਮ ਦੀ ਬੱਸੀ, ਆਮ ਲੋਕਲ ਨਹੀਂ ਹੈਗੀ ਗੀ ਇਹ।
ਠੀਕ ਹੈ।
ਤੇ ਇਹ ਤਕਰੀਬਨ ਹਜੇ ਵੀ ਇੱਕ ਹਫਤਾ ਖੁੱਲਾ ਪਾਜੂ ਜੀ ਕਰਮ ਵਾਲੀ।
ਸੂਆ ਕਿਹੜਾ ਸੂੰਦੀ ਆ?
ਦੂਜਾ ਸੂਆ ਸੂੰਦੀ ਆ। ਇਹਦਾ ਵੀਰੇ ਪਲੂਣ ਦਾ ਵੀ 24-25 ਕਿਲੋ ਦੁੱਧ ਪਾਇਆ ਵਾ ਕਰਮ ਵਾਲੇ, ਅੱਖਰ ਬਹੁਤ ਚੰਗੇ ਹੈਗੇ ਆ ਜੀ ਇਹਦੇ।
ਸੋ 24-25 ਕਿਲੋ ਪਲੂਣ ਦਾ ਦੁੱਧ ਦਿੱਤਾ ਹੋਇਆ, ਤੁਹਾਡੇ ਭਲਾ ਪਾਉਣ ਲੱਗੇ ਸਵੈਲਿੰਗ ਹਨਾ।
ਹਾਂ ਬਿਲਕੁਲ ਪਾਉਣੀਆਂ ਪਾਉਣੀਆਂ ਵੀਰੇ, ਭਲਾ ਤਾਂ ਚੰਗੀ ਆ ਨਾ ਬਰੀਡ ਵਾਲੀ।
ਸੋ ਬਰੀਡ ਜਿੰਦ ਜਾਨ ਤੇ ਮੱਥੇ ਦੇ ਟੋਆ ਵਗੈਰਾ ਦੇਖੋ, ਕੌਲਾ ਪਾਣੀ ਦਾ ਖੜਦਾ ਉਹ, ਕੰਨ ਵਗੈਰਾ ਨਿੱਕੇ ਨਿੱਕੇ ਤੇ ਪੂਰੇ ਸਾਫ ਸੁਥਰੇ, ਅੰਗ ਢੰਗ ਪੂਰੇ ਚੰਗੇ ਆ। ਤੇ ਬਾਕੀ ਕੋਈ ਇਹ ਨਹੀਂ ਲੇਦਾਪਣ। ਤੇ ਬੈਕ ਸਾਈਡ ਤੋਂ ਆਪਾਂ ਇਹਦੇ ਨਹੁੰ ਵਗੈਰਾ ਦੇਖ ਸਕਦੇ ਆ, ਪੂਰੀ ਘੋੜੀ ਵਾਲੀ ਖੜਨੀ ਹੈ ਜਮਾਂ, ਇਹਦੀ ਕੋਈ ਲਿੱਸੀ ਨਾ ਵੀ ਨਹੀਂ ਕਿਸੇ ਪਾਸਿਓਂ। ਤੇ ਚੰਗੇ ਦੁੱਧ ਦੀ ਮਾਲਕ ਆ, ਦੂਸਰਾ ਸੂਆ ਸੂੰਦੀ ਆ, ਲਗਭਗ 4-5 ਦਿਨ ਹਜੇ ਲੈਂਦੀ ਪਈ ਹੈਗੀ। ਸੋ ਬਾਡੀ weight ਬਹੁਤ ਵਧੀਆ। ਤੇ ਇਹਨਾਂ ਦੇ ਆਪਾਂ ਰੇਂਜ ਦੀ ਗੱਲ ਕਰੀਏ, ਜਿਹੜੇ ਪ੍ਰਾਈਸ ਸਟਾਰਟ ਹੋ ਕਿੱਥੋਂ ਤੱਕ?
ਰੇਂਜ ਵੀਰੇ ਮੈਂ ਸਾਰੀਆਂ ਦੇ ਦੱਸ ਦੇਣਾ, ਆਪਣੇ 50,000 ਤੋਂ ਸ਼ੁਰੂ ਹੋਣਗੇ, ਪਿਛਲੇ ਲਾਟ ਵਾਂਗੂ 50,000 ਤੋਂ ਸ਼ੁਰੂ ਹੋ ਕੇ ਉੱਪਰ ਨੂੰ ਜਾਂਦੇ ਜਾਂਦੇ ਲੱਖ ਤੱਕ ਵਗ ਜਾਂਦੇ ਆ ਜੀ।
ਠੀਕ ਹੈ,
ਪਰ ਜ਼ਿਆਦੇ ਸੌਦੇ ਆਪਣੇ 60 ਤੋਂ 80 ਦੇ ਵਿੱਚ ਹੋਣਗੇ ਤੇ ਤਕਰੀਬਨ ਆਪਣੇ ਕੋਲੇ 15-16 ਨਗ ਤੇ ਤਾਜ਼ੇ ਸੂਏ ਵੀ ਹੈਗੇ ਆ ਜੀ।
ਠੀਕ ਹੈ। ਜਿਵੇਂ ਮੈਕਸਿਮਮ ਆਮ ਆਪਣੇ ਘਰੇਲੂ ਬੰਦਾ ਚਾਹੁੰਦਾ ਵੀ 60-65 ਹਜ਼ਾਰ ਰੁਪਏ ਲਾ ਕੇ 17-18 ਕਿਲੋ ਦੀ ਐਵਰੇਜ ਬੈਠ ਚਾਹੀਦੀ ਆ।
ਵੀਰੇ ਉਹਦੇ ਬਿਲਕੁਲ ਵੀਰੇ, ਜੇ ਬੰਦਾ 65 ਦੀ ਰੇਂਜ ਲਾਊਗਾ, ਉਹਨੂੰ ਆਪਾਂ 20 ਕਿਲੋ ਵਾਲੀ ਵਹਿੜ ਦੇ ਦਿਆਂਗੇ ਜੀ ਟੌਪ ਦੀ।
ਠੀਕ ਹੈ, ਮਤਲਬ ਜਿੰਦ ਜਾਨ ਸੰਮੀ ਬੜੀ ਵਧੀਆ।
ਹਾਂਜੀ ਵੀਰੇ, ਬਿਲਕੁਲ ਮਿਲੂ ਵੀਰੇ। ਸਾਡੇ ਫਾਰਮ ਤੇ ਇੱਕ ਵਾਰ ਆਉਣਾ ਲੱਗਦਾ, ਜਦੋਂ ਬੰਦਾ ਆ ਕੇ ਇੱਥੇ ਆਊਗਾ ਨਾ, ਜਾਨਵਰ ਦੀ ਕੁਆਲਿਟੀ ਦੇਖ ਕੇ ਤੇ ਰੇਟ ਦੇ ਪੱਖੋਂ ਦੇਖ ਕੇ ਖਾਲੀ ਨਹੀਂ ਮੁੜੂਗਾ, ਇੱਕ ਦੀ ਲੈਣ ਦੀ ਬਜਾਏ ਦੋ ਦਾ ਵਿਚਾਰ ਬਣ ਜਾਂਦਾ।
ਠੀਕ ਹੈ। ਜਿਵੇਂ ਅੱਜ ਤੋਂ 3 ਮਹੀਨੇ ਪਹਿਲਾਂ ਟ੍ਰੈਂਡ ਸੀ ਕਿ 40 45 ਹਜ਼ਾਰ ਲਾਓ, ਸਸਤੇ ਭਾਅ ਮਗਰ ਜਾਂਦੇ ਸੀ, ਉਹ ਆਪਾਂ ਦਿਮਾਗ 'ਚ ਕੀੜਾ ਹੈਗਾ ਜਾਂ ਰੱਖਿਆ ਜਾਂ ਨਹੀਂ?
ਨਹੀਂ ਵੀਰੇ, ਉਹਦੇ ਵਿੱਚ ਤਾਂ ਬਸ ਉਦੋਂ ਤਾਂ ਆਪਾਂ ਨਾ ਹੀ ਲਓ, ਨਾ ਲਵੋ, ਪਾਲਣੀ ਹੈ ਇੱਕ ਲੈ ਲਓ, ਚੰਗੀ ਲੈ ਲਓ, ਦੋ ਦਾ ਰਿਜ਼ਲਟ ਮਿਲੂਗਾ, ਬਿਲਕੁਲ ਮਿਲੂ।
ਠੀਕ ਹੈ, ਠੀਕ ਹੈ। ਵੀ ਆਪਾਂ ਮੰਨ ਲਓ 50 55 ਹਜ਼ਾਰ ਲਾਓ, ਚੰਗਾ ਦੁੱਧ ਪਾਓ ਵਧੀਆ,
ਹਾਂ ਵੀਰੇ, 60 65 ਦਾ ਲਾਓ ਜੀ, ਫਿਰ 20 ਲੀਟਰ ਦੇਊ, ਉਹਦੇ ਨਾਲ ਆਪਣਾ ਘਰ ਪੂਰਾ ਹੋ ਜਾਂਦਾ ਹੈਗਾ।
ਕਿਉਂਕਿ ਇਕੱਲੇ ਆਪਾਂ ਵਪਾਰ ਤੱਕ ਨਹੀਂ ਮਕਸਦ ਰੱਖਿਆ, ਮੂਹਰੇ ਕਸਟਮਰ ਬਾਰੇ ਵੀ ਸੋਚਣਾ ਵੀ ਚੀਜ਼ ਚੰਗੀ ਦੇਈ ਹੈ, ਹਨਾ?
ਵੀਰੇ ਸਿਆਣੇ ਕਹਿੰਦੇ 1 ਤੋਂ 21 ਕਰ ਲਓ, ਅਸੀਂ ਅੱਜ ਤੱਕ ਜਿੰਨੇ ਕਰੇ 1 ਤੋਂ 21 ਕਰੇ ਆ।
ਠੀਕ ਹੈ।
ਹਾਂਜੀ,
ਤੇ ਜਿਵੇਂ 2 ਨੰਬਰ ਵੈੜ ਦੇਖਦੇ ਪਏ ਜੀ ਆਪਾਂ।
ਇਹ ਜਿਹੜੀ 2 ਨੰਬਰ ਵੀਰੇ ਆਪਾਂ ਦੇਖਦੇ ਪਏ ਆ, ਇਹ ਤਾਜੀ ਸੂਈ ਆ ਜੀ, ਮਗਰ ਇਹਦੇ ਬੱਸੀ ਆ ਕਰਮ ਵਾਲੀ।
ਠੀਕ ਹੈ,
ਇਹ ਜਰਸੀ ਦੇ ਵਿੱਚ ਪੈਂਦੀ ਆ, ਕਾਫੀ ਜਰਸੀ, ਤੇ ਹਜੇ ਇਹਦੇ ਥੱਲੇ 18 ਕਿਲੋ ਬੌਲੀ ਹੋਊ, ਤੀਜਾ ਦਿਨ ਸੂਈ ਨੂੰ ਹੋ ਗਿਆ ਜੀ।
ਠੀਕ ਹੈ। 18 ਲੀਟਰ ਬੋਲੀ ਇਹ ਥੱਲੇ ਹਾਜ਼ਰ ਆ।
ਹਾਜ਼ਰ ਹੈ ਜੀ, 20 ਤੋਂ ਪਲੱਸ ਚਵਾ ਦਿਆਂਗੇ, ਸਾਡੇ ਕੋਲ 2-3 ਦਿਨ ਖੜ ਗਈ ਜੀ, ਬਿਲਕੁਲ ਓਕੇ ਹੈ ਜੀ,
ਜੇਰ ਵਗੈਰਾ ਦਾ ਕੰਮ ਡਨ ਹੋਊਗਾ। ਸੋ ਜੇਰ ਵਗੈਰਾ ਕੰਮ ਡਨ ਆ। ਦੂਸਰੇ ਨੰਬਰ ਤੇ ਤਾਜੀ ਸੂਈ ਸਵਾਈ ਹੈ ਜਮਾ, ਤੇ ਜਰਸੀ ਦੇ ਅੰਗ ਚ ਆ ਗਈ, ਤੇ ਥਣ ਲੇਵਾ ਤੇ ਚਵਾਈ ਚ ਵੀ ਇੱਕ ਨੰਬਰ ਆ ਜਮੇ।
ਬਿਲਕੁਲ ਇੱਕ ਨੰਬਰ ਵੀਰੇ, ਮੁੱਠੀ ਵਾਲਾ ਚੋਣ ਆ ਬਹੁਤ ਚੰਗਾ ਕਰਮ ਵਾਲੀ ਨੂੰ।
ਠੀਕ ਹੈ। ਸੋ ਕੱਦ ਕਾਠ ਵਗੈਰਾ ਦੇ ਬੋਡੀ ਸਟਰਕਚਰ ਦੇਖ ਸਕਦੇ ਹੋ, ਨਵਾਂ ਹਣਾ, ਜਵਾਨੀ ਦੇ ਵਿੱਚ ਵਹਿੜ ਆ, ਲਗਭਗ 7 ਤੋਂ 8 ਸਾਲ ਤਕਰੀਬਨ ਆਰਾਮ ਨਾਲ ਘਰ ਦੁੱਧ ਪੀਣ ਵਾਲੀ ਚੀਜ਼ ਆ। ਦੂਜੇ ਨੰਬਰ ਤੇ ਸੂਈ ਸਵਾਈ, ਤੇ ਅੱਗੇ ਤੀਜੇ ਨੰਬਰ ਤੇ ਆ ਗਈ ਜੀ ਐਰ ਸ਼ਹਿਰ।
ਵੀਰੇ ਯਾਰ ਸੈਰ ਆ ਗਈ, ਇਹ ਦੂਜਾ ਸੂਆ ਸੂੰਦੀ ਆ ਜੀ ਕਰਮ ਵਾਲੀ, ਇੱਕ ਹਫਤਾ ਹਜੇ ਦੀ ਸੂਣ ਦੀ, ਬਾਈ ਤਾਈ ਕੋਈ ਹੈ ਨਹੀਂ, ਮੂੰਹੋਂ ਸੇ ਦੰਦ ਆ,
ਮੂੰਹੋਂ ਸੇਰਾਂ ਦੇ ਜੈਨੂਅਨ ਦੂਸਰਾ ਸੂਆ ਸੂੰਦੀ ਪਈ ਆ,
ਤੇ ਜਿਹਨੇ ਲਿਜਾਣੀ ਆ ਦੁੱਧ ਇਹ ਵੀ 25 ਤੋਂ ਪਲੱਸ ਕਰੂਗੀ ਜੀ,
ਤੇ ਬਾਕੀ ਇਹਦੀ ਫੈਟ ਵੀ ਆਪਾਂ ਦੇਖਿਆ ਜਰਸੀ ਤੇ ਕੰਪੇਅਰ ਚ ਆਉਂਦੀ ਹੈ ਹਨਾ।
ਬਿਲਕੁਲ ਜਰਸੀ ਦੇ ਨਾਲ ਹੁੰਦਾ ਜੀ ਇਹਦਾ ਇੱਕ ਤਰ੍ਹਾਂ ਦਾ ਜੀ।
ਸੋ ਦੂਸਰਾ ਸੂਆ ਸੂੰਦੀ ਆ, 6 ਦੰਦ ਆ ਤੇ ਚੰਗੇ ਕੱਦ ਕਾਠ ਜਿੰਦ ਜਾਨ ਦੇ ਵਿੱਚ ਆ, ਤੇ ਬਾਕੀ ਥਣਾਂ 'ਚ ਸਪੇਸ ਵਗੈਰਾ ਦੇਖ ਸਕਦੇ ਹੋ, ਭਲਾਈਆਂ ਵਗੈਰਾ ਪਾਉਣ ਲੱਗ ਗਈ, ਤੇ ਬਿਲਕੁਲ ਕੰਪੈਕਟ ਆਰਡਰ ਦੀ ਬੈੜ ਆ, ਕੋਈ ਇਹ ਨਹੀਂ ਗੱਲ ਵੀ ਟੁੱਟ ਮੱਲੇਵਾ। ਤੇ ਅੱਗੇ ਤੀਜੇ ਨੰਬਰ ਤੇ ਆ ਗਈ ਡੱਬੀ ਬੈੜ ਜੀ, ਆ ਸੌਰੀ ਚੌਥੇ ਦੇ।
ਚੌਥੇ ਤੇ ਵੀਰ ਜੀ। ਵੀਰੇ ਇਹ ਵੀ ਤਾਜੀ ਸੂਈ ਆ, ਇਹਨੂੰ ਵੀ ਤੀਜਾ ਦਿਨ ਆ, 24 ਕਿਲੋ ਦੁੱਧ ਕੰਡੇ ਵਾਲਾ ਤੋਲ ਕੇ ਥੱਲੇ ਰੈਡੀ ਆ ਇਸ ਵਕਤ ਜੀ, ਬਿਲਕੁਲ ਰੈਡੀ ਆ, ਜੇਰ ਇਹਦੀ ਓਕੇ ਆ।
24 ਲੀਟਰ ਬਣਾ ਦਾਂਗੇ ਆਪਾਂ
ਬਾਕੀ ਵੱਡੀ ਗੱਲ, ਅਸੀਂ ਬਾਹਰੋਂ ਵੀਰੇ ਸੂਈ ਵੀ ਬੈਠ ਨਹੀਂ ਲੈਂਦੇਗੇ, ਸਾਡੇ ਫਾਰਮ ਤੇ ਸੂੰਦੀ ਆ, ਜਿਹੜੀ ਦੀ ਜੇਰ ਰਹੂ ਤਾਂ ਦੱਸ ਕੇ ਦੇਵਾਂਗੇ।
ਘਰੇ ਸੂਪੀ ਸੂਪੀ। ਠੀਕ ਹੈ। ਇਹ ਹੈਗੀ ਚੌਥੇ ਨੰਬਰ ਤੇ ਸੂਈ ਸਵਾਈ, ਜਾਲਾ ਚਿੱਟਾ ਦੇਈ ਜਾਂਦੀ ਹੈ, ਜੇਰ ਜਰੂਰ ਦੀ ਓਕੇ ਦੱਸਦੀ ਪਈ ਆ, ਤੇ ਸਾਫ ਸੁਥਰੀ 24 ਲੀਟਰ ਦੁੱਧ ਜਮਾ ਹਾਜ਼ਰ ਆ, ਤੇ ਚਾਹੇ ਮਸ਼ੀਨੀ ਚਵਾਈ ਕਰ ਲੈ ਚਾਹੇ ਹਾਥੀ ਤੋਂ। ਥਣਾਂ 'ਚ ਸਪੇਸ ਵਗੈਰਾ ਦੇਖੋ, ਚਾਰੇ ਥਾਂ ਨਿਖੜਵੇਂ ਸਾਫ ਸੁਥਰੇ ਤੇ ਚੰਗੀ ਜਿੰਦ ਜਾਨ ਕੁਆਲਿਟੀ ਜਿਹੜੀ ਆ। ਬੋਲੇ ਸਟਾਰਟਿੰਗ 24 25 ਦੀ ਕਰੀ ਆ, ਅੰਦਾਜ਼ਾ ਲਈਏ ਮੈਕਸਿਮਮ ਕਰੂ 25 27 ਕ੍ਰਾਸ ਹੀ।
ਵੱਡੇ ਵੀਰੇ 30 ਲੀਟਰ ਦੁੱਧ ਦੇਣਾ ਨੇ ਕਰਮ ਵਾਲੀ ਨੇ, ਅੱਖਰ ਬਹੁਤ ਚੰਗੇ ਇਹਦੇ।
ਠੀਕ ਹੈ, ਕਿਉਂਕਿ 24 ਸਟਾਰਟਿੰਗ ਕਰੀ ਜਾਂਦੇ ਹਨਾ।
ਹਾਂਜੀ ਬਿਲਕੁਲ ਸਟਾਰਟਿੰਗ ਹੈ ਜੀ ਇੰਨੀ।
ਤੇ ਅੱਗੇ ਆ ਗਿਆ ਜੀ ਪੰਜਵਾਂ ਨੰਬਰ।
ਹਾਂ ਵੀਰੇ, ਇਹ ਆਪਣੀ ਪਿਛਲੇ ਲਾਟ ਵਾਲੀ ਬਾਕੀ ਰਹਿੰਦੀ ਆ, ਪਲੂਣ ਬੱਸੀ ਆ, ਦੰਦਾਂ ਦੇ ਵਿੱਚ ਹੀ ਉਹਦੇ ਆਪਣੇ 3-4 ਨਗ ਬਾਕੀ ਰਹਿ ਗਏ ਸੀਗੇ ਜੀ।
ਠੀਕ ਹੈ, ਠੀਕ ਹੈ ਜੀ। ਇਹ ਲੱਗ
ਤੇ ਤਕਰੀਬਨ ਸੂਣ ਨੂੰ ਇਹ ਵੀ ਇੱਕ ਹਫਤਾ ਪਾਊ ਜੀ ਇਹਦੇ, ਪਰ ਸੂਆ ਪਹਿਲਾਂ ਹੀ ਸੂੰਦੀ ਆ ਤੇ ਉਹਦੇ ਕੱਚੀ ਵਾਲੀ ਸੀ ਇਹ।
ਠੀਕ ਹੈ। ਸੋ ਪਲੂਣ ਪਹਿਲਾ ਸੂਆ, ਤੇ ਥਣ ਦੇਖੋ ਜਮਾ ਗੁੱਲੇ ਵਾਲਾ ਸੋਹਣਾ ਹਾਥੀ ਚਵਾਈ ਵਾਲਾ, ਤੇ ਕੋਈ ਵੱਲ ਕੇ ਚੱਲੋ ਵੀ ਜ਼ਿਆਦਾ ਇਹਦੇ ਐਕਸਟਰਾ ਫੈਟ ਨਹੀਂ, ਪਤਲੀ ਸਕਿਨ ਦੇ ਵਿੱਚ ਆ ਤੇ ਚੰਗਾ ਦੁੱਧ ਪਾਊਗੀ ਇਹ ਵੀ। ਤੇ ਅੱਗੇ ਹੈਗਾ ਛੇਵਾਂ ਨੰਬਰ ਜੀ।
ਛੇਵਾਂ ਨੰਬਰ ਇਹ ਵੀ ਵੀਰੇ ਫਾਰਮ ਚੋਂ ਲਈਆਂ ਨੇ ਆਪਾਂ, ਇੱਕ ਇਹ ਬੈੜ ਇੱਕ ਉਹ ਚਿੱਟੀ ਵਾਲੀ।
ਠੀਕ ਹੈ,
ਇਹਦਾ ਆਪਣੇ ਕੋਲ ਜਿਹੜੀਆਂ ਬੈੜਾਂ ਦਾ ਬਾਇਓਡਾਟਾ ਆਪਣੇ ਕੋਲ ਹੈਗਾ, ਉਹ ਲਿਖਤੀ ਰੂਪ ਚ ਮਿਲਿਆ, ਆਪਾਂ ਸਾਰਾ ਦੇਵਾਂਗੇ ਜੀ, ਉਦਾਂ ਕਹਿਣ ਵਾਲੀ ਗੱਲ ਨਹੀਂ ਕਰਦੇ।
ਠੀਕ ਹੈ ਵੀ,
ਇਹ ਵੀ ਵੀਰੇ ਦੂਜਾ ਸੂਆ ਸੂੰਦੀ ਆ ਤੇ ਤਕਰੀਬਨ 10 ਤੋਂ 12 ਦਿਨ ਦੀ ਕੱਚੀ ਆ, ਤੇ ਦੁੱਧ ਇਹ ਵੀ ਵੀਰੇ 25 ਪਲੱਸ ਵਾਲੀਆਂ ਚ ਹੀ ਹੈਗੀ ਆ।
ਠੀਕ ਹੈ। ਸੋ 12 13 ਦਿਨ ਪੈਂਡਿੰਗ ਆ, 25 ਤੋਂ ਅਬੱਬ ਦੁੱਧ ਆਰਾਮ ਨਾਲ ਦੇ ਦੇਣਾ। ਸੂਣ ਦੇ ਵਿੱਚ ਕੁਝ ਕੁ ਦਿਨ ਇਹਦੇ ਬਾਕੀ ਪਏ ਆ, ਤੇ ਸਕਿਨ ਵਗੈਰਾ ਤੇ ਚੰਗੀ ਸਾਈਨਿੰਗ ਦੇ ਵਿੱਚ ਹੈਗੀ, ਜਿੰਦ ਜਾਣਾ, ਵਜਨ ਬੋਡੀ weight ਬਹੁਤ ਆ ਤੇ ਬਾਕੀ ਕੰਪੈਕਟ ਅਡਰ, ਇਹ ਨਹੀਂ ਗੱਲ ਕਿ ਟੁੱਟਵਾਂ ਲੇਵਾ ਇਹਦੇ ਤੇ ਬਿਲਕੁਲ ਉੱਪਰਲਾ ਲੇਵਾ ਇਹਦਾ। ਤੇ ਅੱਗੇ ਨਾਲ ਖੜੀ ਆ ਪਲੂਣ ਵੱਛੀ ਲੱਗਦੀ ਆ ਨਾ ਜੀ ਇਹਦੇ।
ਇਹ ਪਲੂਣ ਵੱਛੀ ਆ ਵੀਰੇ, ਮੂੰਹੋਂ ਚਾਰ ਦੰਦ ਆ ਜੀ।
ਠੀਕ ਹੈ।
ਮੂੰਹੋਂ ਚਾਰ ਦੰਦ ਆ ਤੇ ਸੂਣ ਨੂੰ ਇਹ ਵੀ ਇੱਕ ਹਫ਼ਤਾ ਖੁੱਲਾ ਪਾਊਗੀ, 10 ਦਿਨ ਤੱਕ ਵੀ ਲੈ ਸਕਦੀ ਹੈ ਜੀ।
10 ਕੁ ਦਿਨ ਲਗਭਗ ਸੂਣ ਚ ਪੈਂਡਿੰਗ।
ਹਾਂਜੀ ਹਾਂਜੀ, ਬਿਲਕੁਲ ਜੀ, ਦੰਦਾਂ ਦੇ ਵਿੱਚ ਆ ਵੀਰੇ ਵੱਛੀ ਇਹ।
ਠੀਕ ਹੈ, ਦੋ ਦੰਦ ਸੀ?
ਦੋ ਦੰਦ ਵੀਰੇ, ਦੋ ਦੰਦ।
ਦੋ ਦੰਦ ਵੱਛੀ ਤੇ ਚੰਗੇ ਸਾਈਜ਼ ਦੇ ਵਿੱਚ ਆ ਤੇ ਹਵਾਨਾ ਵਗੈਰਾ ਦੇਖੋ, ਬਿਲਕੁਲ ਕੰਪੈਕਟ ਅਡਰ, ਜਿਹੜਾ ਇਹਦੇ ਲੇਵੇ ਦੀ ਬਣਤਰ ਆ, ਚਾਹੇ ਆਪਾਂ 10 ਸੂਏ ਪੀ ਲਈਏ, ਕਿਉਂਕਿ ਪਹਿਲੇ ਸੂਏ ਪਸ਼ੂ ਦਿਖਾਈ ਦੇਣ ਲੱਗ ਗਿਆ ਕਿ ਇਹ ਟੁੱਟਵਾਂ ਲੇਵਾ ਕਰੂ ਤੇ ਜਾਂ ਕੰਪੈਕਟ ਅਡਰ ਰੱਖੂਗੀ। 7-8 ਸੂਏ ਪੀ ਕੇ ਵੀ ਇਹਨੇ ਜਵਾਨੀ ਸ਼ੋਅ ਕਰਨੀ ਆ ਤੇ ਚੰਗੀ ਵੱਛੀ ਆ, ਸੂਣ ਨੂੰ ਰੈਡੀ ਆ, ਗੱਭਣ ਆ ਗਈ ਆ ਜੇ। ਤੇ ਜਿਹੜੀ ਨਾਲ ਖੜੀ ਆ ਅੱਗੇ?
ਇਹ ਵੀਰੇ ਤਾਜੀ ਸੂਈ ਆ, ਸੂਈ ਨੇ ਨੂੰ ਚੌਥਾ ਦਿਨ ਹੋ ਗਿਆ ਜੀ, 25 ਕਿਲੋ ਕੰਡੇ ਵਾਲਾ ਤੋਲ ਕੇ ਰੈਡੀ ਹੈ ਥੱਲੇ।
ਤੇ ਬਾਕੀ ਮਿਲਕ ਵੇਨ ਬਹੁਤ ਮੋਟੀ ਜਾਂਦੇ ਥੱਲੇ।
ਬਹੁਤ ਵੀਰੇ ਬਰੀਡ ਵਾਲਾ ਬੱਚਾ ਜੀ ਲਿਆ ਆਪਾਂ ਇਹ।
ਠੀਕ ਹੈ।
ਦੂਜਾ ਸੂਆ ਸੂਈ ਆ ਕਰਮ ਵਾਲੀ, ਜੇਰ ਜੂਰੇ ਦੀ ਸਾਰੀ ਓਕੇ ਹੈਗੀ ਆ।
ਸੋ 24-25 ਲੀਟਰ ਦੁੱਧ ਸਟਾਰਟਿੰਗ ਆ ਥੱਲੇ ਦੇ ਜਮਾ।
ਬਿਲਕੁਲ ਸਟਾਰਟ ਆ ਜੀ।
ਸੋ ਥੱਲੇ ਮਿਲਕ ਵੇਨ ਵਗੈਰਾ ਦੇਖੋ, ਇੱਕ ਕਹਿਣ ਦੀ ਗੱਲ ਨਹੀਂ, ਬਾਕੀ ਇਹਦੇ ਥੱਲੇ ਆਪਣਾ ਸਿਸਟਮ ਵਗੈਰਾ ਦੇਖ ਕੇ ਗੈਸ ਕਰ ਸਕਦੇ ਆ। ਤੋ ਮੰਨ ਕੇ ਚੱਲੇ ਵੀ ਚੰਗੀ ਮਿਲਕ ਵੇਨ ਦਿਖਾਈ ਦਿੰਦੀ ਆ, ਬਹੁਤ ਸੋਹਣਾ ਦੁੱਧ ਸਟਾਰਟਿੰਗ 24-25 ਦੀ ਕਰੀ ਆ ਤੇ ਮੈਕਸਿਮਮ ਮੰਨੀ ਆ ਵੀ 30 ਦੇ ਲਗਭਗ ਇਹਨੇ ਨਾਰਮਲ ਆਰਾਮ ਨਾਲ ਜਾ ਵੜਨਾ, ਕਿਉਂਕਿ ਚੌਥੇ ਪੰਜਵੇਂ ਦਿਨ ਵੀਰ ਦੱਸਦੇ ਪਿਆ ਕਿ 24-25 ਦੇ ਥੱਲੇ ਹਾਜ਼ਰ ਆ। ਤੇ ਚੋਣ ਪਸਮਾ ਬਿਲਕੁਲ ਓਕੇ ਜੀ।
ਬਿਲਕੁਲ ਓਕੇ ਵੀਰ ਜੀ, ਓਕੇ ਜੀ।
ਠੀਕ ਆ, ਅੱਗੇ ਜਿਹੜੇ ਵਹਿੜਾਂ ਦੇਖੇ ਨੇ ਆਪਾਂ ਇਹ?
ਇਹ ਵੀਰੇ ਉਸ ਜਿਹੜੀ ਦੱਸੀ ਸੀ ਉਹ ਫਾਰਮ ਚੋਂ ਜੋ ਆਈ ਆ ਇਹ।
ਠੀਕ ਹੈ।
ਇਹਦਾ ਵੀ ਬਾਇਓਡਾਟਾ ਸਾਰਾ ਆਪਣੇ ਕੋਲ ਹੈਗਾ, ਸੀਮਨੇ ਦੇ ਵੀ ਚੰਗਾ ਲੱਗਿਆ। ਇਹ ਵੀ 10 ਤੋਂ 12 ਦਿਨ ਦੀ ਕੱਚੀ ਆ ਜੀ, ਦੂਜਾ ਸੂਆ ਸੂੰਦੀ ਆ। ਇਹ ਤਕਰੀਬਨ 30 ਲੀਟਰ ਦੇ ਘਰਾਂ 'ਚ ਦੁੱਧ ਪਾਉਣਾ ਇਹਨੇ ਜੀ।
ਠੀਕ ਹੈ, 12 ਕੁ ਦਿਨ। 30 ਲੀਟਰ ਮੰਨ ਕੇ ਬੰਦਾ ਇਹਨੂੰ ਦੁੱਧ ਪਰਚੇਸ ਕਰ ਸਕਦਾ। ਤੇ ਹਵਾਨੇ ਤੇ ਨਾੜਾਂ ਵਗੈਰਾ ਇਹਦੇ ਵਿੱਚ ਚੰਗੀਆਂ ਦਿਖਾਈ ਦਿੰਦੀਆਂ ਪਈਆਂ ਕਿ ਸਾਫ ਸੁਥਰੀ ਤੇ ਜਿੰਦ ਜਾਨ ਰਾਜੀ ਪਲੀ ਬਹੁਤ ਹੈਗੀ। ਤੇ ਅੱਗੇ ਵੀਰੇ ਨਾਲ ਜਿਹੜੀ ਆ ਪਲੂਣ ਵੱਛੀ ਦੇਖਦੇ ਆਪਾਂ ਹਨਾ?
ਹਾਂਜੀ ਵੀਰੇ, ਇਹ ਆਪਣਾ ਭਗਤੇ ਸਾਈਡ ਤੋਂ ਫਾਰਮ ਤੋਂ ਲਿਆ ਵਾ। ਇਹ ਖੀਰੀ ਵੱਛੀ ਆ, ਇੱਕ ਨਾਲ ਵਿਆਹ ਲਈ ਆ।
ਠੀਕ ਹੈ।
ਤੋਰ ਦਿਓ ਜੀ।
ਇਹ ਖੀਰੀ ਵੱਛੀ ਸੂੰਦੀ ਆ।
ਇਹ ਖੀਰੀ ਸੂੰਦੀ ਆ ਵੀਰੇ, ਦੁੱਧ ਦੰਦੀਆਂ ਦੇ ਵਿੱਚ ਆ। ਇਹਦੇ ਵੀ ਸੀਮਨ ਬਹੁਤ ਚੰਗਾ ਲੱਗਿਆ ਵਾਗਾ।
ਠੀਕ ਹੈ।
ਫਾਰਮ ਚੋਂ ਲਈ ਆਪਾਂ, ਤਕਰੀਬਨ ਇੱਕ ਹਫਤਾ ਹਜੇ ਕਰਮ ਵਾਲੀ ਪਾ ਜੂ ਇਹ ਜੀ।
ਇੱਕ ਹਫਤਾ ਸੂਣ ਚ ਪੈਂਡਿੰਗ ਆ ਤੇ ਕਿੰਨਾ ਕੁ ਦੁੱਧ ਮੰਨ ਕੇ ਲਵੇ ਬੰਦਾ ਇਹ ਤੋਂ?
ਵੀਰੇ ਜਿਹੜਾ ਮਰਜ਼ੀ ਲੈ ਜੇ ਵੀਰ ਸਾਡੇ ਫਾਰਮ ਤੇ, ਸੂਪੀ ਦਾ 25 ਕਿਲੋ ਦੁੱਧ ਲੈ ਲਾਂਗੇ ਵੀਰੇ, ਦੁੱਧ ਇਹਦੀ ਬਰੀਡ ਨੇ ਦੇਣਾ ਹੈਗਾ ਜੀ।
ਠੀਕ ਹੈ। ਸੋ ਵੱਛੀ ਪੂਰੀ ਸਾਫ ਸੁਥਰੀ, ਬਿਲਕੁਲ ਖੀਰਾ ਬੱਚਾ ਆ ਜੇ। ਤੇ ਬਾਕੀ ਥਣਾਂ ਸਪੇਸ ਵਗੈਰਾ ਦੇਖੋ ਤੇ ਲੈਗ ਸਕੋਰ ਦੇਖੋ ਇਹਦੀ, ਖੜਨੀ ਖੁੜਨੀ ਕਿਆ ਬਾਤ ਆ। ਤੇ ਜਿੰਦ ਜਾਨ ਕੱਦ ਕਾਠ ਬੋਡੀ weight ਵਗੈਰਾ ਬਹੁਤ ਆ, ਖੀਰੀ ਹੈ ਹਜੇ। ਤੇ ਅੱਗੇ ਨਾਲ ਜਿਹੜੀ ਵੱਡੀ ਵੈੜ ਆ?
ਜਿਹੜੀ ਵੱਡੀ ਵਹਿੜ ਆ ਗਈ ਵੀਰੇ, ਇਹਦੇ ਨਾਲੋਂ ਹੀ ਆਈ ਆ ਫਾਰਮ ਚੋਂ।
ਠੀਕ ਹੈ।
ਤੇ ਇਹ ਵੀ ਦੂਜਾ ਸੂਆ ਸੂੰਦੀ ਆ ਜੀ, ਪਰ ਸੂਣ ਨੂੰ ਤਕਰੀਬਨ ਇਹ 12-13 ਦਿਨ ਪਾ ਜੂਗੀ। ਇਹਦੀ ਰਿਪੋਰਟ ਬੜੀ ਚੰਗੀ ਮਿਲੀ ਆ, ਤਕਰੀਬਨ 30 ਤੋਂ ਪਲੱਸ ਵਾਲੀ ਮਿਲੀ ਹੋਈ ਆ ਜੀ ਸਾਨੂੰ।
ਠੀਕ ਹੈ ਵੀ 30 ਕਿਲੋ ਤੋਂ ਪਾਰ ਦੁੱਧ ਆਰਾਮ ਨਾਲ ਪਾਓ ਇਸ।
ਹਾਂ ਵੀਰੇ, 35 ਕਿਲੋ ਦੇ ਘਰਾਂ 'ਚ ਦੁੱਧ ਪਾਊ ਜੀ ਇਹ ਕਰਮ ਵਾਲੀ।
ਠੀਕ ਹੈ। ਸੋ ਲੇਵਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ, ਚਾਰੇ ਥਣ ਸਾਫ ਸੁਥਰੇ ਨਿਖਣਵੇਂ ਤੇ ਬਾਕੀ ਹਵਾਨੇ ਤੇ ਨਾੜਾਂ ਵਗੈਰਾ ਵੀ ਬਹੁਤ ਚੰਗੀਆਂ ਦਿਖਾਈ ਦਿੰਦੀਆਂ ਪਈਆਂ। ਤੇ ਪਲੀ ਪੁਲੀ ਰਾਜੀ ਬਹੁਤ ਆ, ਫਾਰਮ ਵਾਲੀ ਵੈੜ ਤਾਂ ਵੈਸੇ ਹੀ ਦੇਖਣ ਨੂੰ ਦਿੱਖ ਦੇ ਦਿੰਦੀ ਹੈ, ਕਿਉਂਕਿ ਖੁੱਲੀਆਂ ਫਿਰਦੀਆਂ, ਚੰਗਾ ਸਾਈਲੇਜ ਵਗੈਰਾ ਇਹਨਾਂ ਦਾ ਖਾਧਾ ਹੁੰਦਾ ਹੈਗਾ।
ਤੇ ਅੱਗੇ ਜਿਹੜੀ ਨਾਲ ਵੈੜ ਖੜੀ ਹੈ ਕਾਲੇ ਰੰਗ 'ਚ ਜੀ।
ਜਿਹੜੀ ਨਾਲ ਖੜੀ ਆ, ਮਾਲਕਾਂ ਨੇ ਦੂਜਾ ਸੂਆ ਦੱਸਿਆ ਜੀ, ਪਰ ਅਸੀਂ ਤੀਜਾ ਮੰਨ ਕੇ ਲਈ ਆ।
ਠੀਕ ਹੈ,
ਇਹਦੀ ਰਿਪੋਰਟ ਬੜੀ ਵਧੀਆ ਸਾਨੂੰ ਇਹਦੀ ਮਿਲੀ ਹੋਈ ਆ, ਤੇ ਪਰ ਦੇਖਣ ਨੂੰ ਵੀ ਦੱਸੂਗੀ ਵੀਰੇ, ਦੁੱਧ ਇਹ ਬਹੁਤ ਚੰਗਾ ਪਾਊਗੀ, ਦੋ ਸਾਂਭਣ ਦੀ ਲੋੜ ਨਹੀਂ ਪੈਣੀ
ਠੀਕ ਹੈ, ਠੀਕ ਹੈ। ਕਹਿ ਕੇ ਦਿਨ ਦੀ ਤਿਆਰੀ ਲੱਗਦੀ ਹੈ ਨਾ।
ਵੀਰੇ। ਜੇ ਸੂ ਵੀ ਪਊ ਤਾਂ ਵੀ ਕੋਈ ਗੱਲ ਨਹੀਂ, ਪਰ 5-4 ਦਿਨਾਂ ਦਾ ਬੱਚਾ ਦੇਣ ਦਾ ਹਜੇ ਕੋਈ ਸਿਸਟਮ ਨਹੀਂ ਲੱਗਦਾ ਹੈਗਾ।
ਠੀਕ ਹੈ। ਸੋ ਤਿਆਰੀ ਦੇਖੋ ਬਹੁਤ ਵਧੀਆ ਹੈਗੀ ਤੇ ਬਾਕੀ ਹਵਾਨਾ ਦੇਖੋ ਬਿਲਕੁਲ ਅੱਗੇ ਪਿੱਛੇ ਦਾ ਹਵਾਨਾ ਹੈਗਾ, ਤੋਰਾ ਵਗੈਰਾ ਬਹੁਤ ਚੰਗਾ ਤੇ ਚੰਗਾ ਦੁੱਧ ਪਾਊਗੀ। ਤੇ ਹਵਾਨਾ ਅੱਗੇ ਪਿੱਛੇ ਦੋਨੇ ਪਾਸੇ ਦਿਖਾਈ ਦਿੰਦਾ ਪਿਆ ਕਿ ਇਹ ਨਹੀਂ ਗੱਲ ਕਿ ਮੂੰਹ ਨੂੰ ਚਕਾ, ਤੇ ਥਣਾ ਦੀ ਪੂਰੀ ਸਾਫ ਸੁਥਰੀ ਜਿੰਦ ਜਾਨ ਪਲੀ ਵਗੈਰਾ ਬਹੁਤ ਆ। ਤੇ ਅੱਗੇ ਵੱਡੀਆਂ ਵਹਿੜਾਂ ਦੇਖੀਆਂ ਨੇ, ਦੋ ਐਂਡ ਦੇਖਣੀਆਂ ਆਪਾਂ।
ਵੱਡੇ ਵੀਰੇ, ਇਹ ਵੀ ਦੂਜਾ ਸੂਆ ਸੂੰਦੀ ਆ, ਇਹ ਹੋ ਸਕਦਾ ਆਪਾਂ ਸਵਾ ਕੇ ਵੇਚੀਏ।
ਠੀਕ ਹੈ,
ਇਹ ਵੀ ਟੌਪ ਦੇ ਫਾਰਮ ਚੋਂ ਲਈ ਆ ਆਪਾਂ, ਤਕਰੀਬਨ ਇਹਦਾ 35 ਤੋਂ ਪਲੱਸ ਚਵਾ ਦਿਆਂਗੇ।
ਠੀਕ ਹੈ, ਠੀਕ ਹੈ,
ਹਜੇ ਸਫ਼ਰ ਚੋਂ ਆਈ ਆ, ਥੋੜਾ ਜਿਹਾ ਜਾਨੀ ਸਫ਼ਰ ਮੰਨ ਗਈ ਬੈੜ ਇਹ।
ਠੀਕ ਹੈ,
ਦੂਜਾ ਸੂਆ ਸੂੰਦੀ ਆ, ਦੇਖੋ ਹਜੇ ਪਰ ਇਹਦੀ ਸੂਣ ਦੀ ਬਾਈ ਧਾਈ ਕੋਈ ਵੀ ਨਹੀਂ ਹੈਗੀਗੀ।
ਠੀਕ ਹੈ,
ਲੇਵੇ ਦੀ ਪੰਡ ਲਈ ਫਿਰਦੇ ਕਰਮ ਵਾਲੀ, ਨੇੜੇ ਤੋਂ ਹੋ ਕੇ ਦਿਖਾ ਦਿਓ ਜੀ।
ਠੀਕ ਹੈ। ਸੋ ਨਾੜਾ ਵਗੈਰਾ ਇਹਦੇ ਬਹੁਤ ਚੰਗੇ ਦਿਖਾਈ ਦਿੰਦੇ ਤੇ ਹਵਾਨਾ ਅੱਗੇ ਪਿੱਛੇ ਦਾ, ਪਲੀ ਪੁਲੀ ਬਹੁਤ ਜ਼ਿਆਦਾ ਹੈਗੀ ਤੇ ਵੀਰ ਦੱਸਦਾ ਦੂਰੋਂ ਆਈ ਆ ਤੇ ਦਿਨ ਕੁਝ ਕੁ ਸੂਣ ਦੇ ਵਿੱਚ ਲੈਂਦੀ ਪਈ ਆ। ਬਾਡੀ weight ਵਗੈਰਾ ਤੇ ਬਾਡੀ ਸਟਰਕਚਰ ਬਹੁਤ ਵਧੀਆ, ਹੱਡਾਂ ਪੈਰਾਂ ਦੀ ਪੂਰੀ ਮਜ਼ਬੂਤ ਆ। ਤੇ ਅੱਗੇ ਐਂਡ ਤੇ ਖੜੀ ਆ ਬੱਚੀ ਜਿਹੜੀ ਇੱਕ ਕੰਧ ਨਾਲ ਜੀ ਆਵਾਂ।
ਵੀਰੇ, ਆਪਦੇ ਮੈਂ ਨਾਲ ਪਿੰਡ ਤੋਂ ਲਈ ਆ, ਮਾਸੀ ਕਿਆਂ ਤੋਂ ਫਾਰਮ ਦੇ ਵਿੱਚੋਂ ਜੀ।
ਠੀਕ ਹੈ,
ਤੇ ਦੂਜਾ ਸੂਆ ਸੂੰਦੀ ਆ ਕਿ ਦੰਦਾਂ ਦੇ ਵਿੱਚ ਆ ਕਰਮ ਵਾਲੀ, ਹਜੇ 10 ਤੋਂ 12 ਦਿਨ ਲੈ ਜੂ ਜੀ।
ਠੀਕ ਹੈ।
ਦੁੱਧ ਇਹ ਵੀ 35 ਤੋਂ ਪਾਰ ਪਾਊਗੀ।
35 ਤੋਂ ਪਾਰ ਦੁੱਧ ਇਹਨੇ ਵੀ ਆਰਾਮ ਨਾਲ ਪਾ ਦੇਣਾ।
ਹਾਂ, ਪਰ ਇਹ ਅੱਜ ਲੈ ਕੇ ਆਏ, ਥੋੜੀ ਖੁੱਲੀ ਆਈ ਆ, ਇਸ ਕਰਕੇ ਧੱਕਾ ਕਰਦੀ ਆ। ਤੁਸੀਂ ਨੇੜੇ ਤੋਂ ਦਿਖਾ ਦਿਓ, ਲੇਵੇ ਲੂਵੇ ਦਾ ਅੰਤ ਹੀ ਨਹੀਂ ਕੋਈ ਕਰਮ ਵਾਲੀ ਦਾ।
ਠੀਕ ਹੈ, ਠੀਕ ਹੈ। ਸੋ ਦੇਖੋ ਸਮੀ ਪਲੀ, ਹਵਾਨਾ ਬਿਲਕੁਲ ਅੱਗੇ ਪਿੱਛੇ ਦਾ। ਸੋ ਜਿਹੜੇ ਬਹਿੜਾ ਆਪਾਂ ਦਿਖਾਉਂਦੇ ਪਏ, ਇਹਨਾਂ ਬਹਿੜਾ ਤੋਂ ਵੀਰਾਂ ਨੇ ਕਿਸੇ ਨੇ ਬਰੀਡ ਵੀ ਤਿਆਰ ਕਰਨੀ ਹੋਵੇ ਅੱਗੇ ਚੰਗੀ ਬਰੀਡ ਤਿਆਰ ਕਰਨੀ ਹੈ, ਕਿਉਂਕਿ 30 30 32 32 ਕਿਲੋ ਇਹ ਨਾਰਮਲ ਆਮ ਜਿਵੇਂ ਘਰਾਂ ਦੇ ਵਿੱਚ ਬਹਿੜਾ ਦੁੱਧ ਪਾ ਦਿੰਦੇ ਆ ਕਿਉਂਕਿ।
ਬਿਲਕੁਲ ਪਾਉਂਦੇ ਆ ਵੀਰ ਜੀ, ਬਿਲਕੁਲ। ਅਸੀਂ 40-40 ਲੀਟਰ ਦੀ ਜਿਹੜੀ ਮਿਲਕ ਚੁਆਈ ਕਰਾ ਕੇ ਦਿੱਤੀ ਹੈਗੀ।
ਠੀਕ ਹੈ।
ਹਾਂਜੀ ਹਾਂਜੀ ਵੀਰੇ।
ਤੇ ਅੱਗੇ ਜਿਹੜਾ ਆਪਾਂ ਨਾਲ ਆ ਕੱਚਾ ਲੋਟ ਖੜਾ ਦੇਖਦੇ ਹੁਣ।
ਹੁਣ ਉਦਾਂ ਆਪਾਂ ਵੀਰੇ ਸਾਰਾ ਤੁਹਾਨੂੰ ਉਦਾਂ ਦੱਸ ਦੇਣੇ ਆ, ਕਿਉਂ ਵੀਡੀਓ ਲੰਮੀ ਜ਼ਿਆਦਾ ਬਣ ਜੂਗੀ। ਜਿਹੜੀ ਆ ਵੈੜ ਸੂੰਦੀ ਆ ਵੀਰੇ, ਤਕਰੀਬਨ ਦੂਜਾ ਸੂਆ ਵੀ ਦੱਸਿਆ ਸਾਨੂੰ, ਤੇ ਲੇਵੇ ਦਾ ਅੰਤ ਕੋਈ ਨਹੀਂ, ਵੀ 35 ਪਲੱਸ ਚੱਲੂ ਜੀ, 35 ਪਲੱਸ ਚੱਲੂ।
ਠੀਕ ਹੈ ਸੀ।
ਹੋ ਸਕਦਾ ਵੀ ਅੱਜ ਰਾਤ ਨੂੰ ਇਹ ਸੂਪੇ, ਥੋੜੇ ਜਿਹੇ ਪੱਠੇ ਨੇ ਘੱਟ ਖਾਦੇ ਅੱਜ, ਸੂਪੇ ਫਾਰਮ ਦੇ ਵਿੱਚੋਂ ਲਈ ਹੈਗੀ।
ਠੀਕ ਹੈ, ਠੀਕ ਹੈ,
ਤੇ ਅੱਗੇ ਵੀਰੇ ਆ ਪਲੂਣ ਬੱਸੀ ਆ, ਇਹ ਪਿਛਲੇ ਲਾਟ ਵਾਲੀ ਆ, ਉਹ ਤੇ ਜ਼ਿਆਦਾ ਕੱਚੀ ਸ਼ਾ ਦੇਖੋ ਨਿਖਰੀ ਬੱਸੀ ਬਿਲਕੁਲ ਤੇਰੀ ਚ ਹਜੇ, ਪਰ ਇਹ ਸਾਨੂੰ ਪਤਾ ਹਫਤਾ ਹਜੇ ਨਹੀਂ ਸੂੰਦੀ ਜੀ, ਪਹਿਲਾ ਸੂਆ ਸੂੰਦੀ ਆ।
ਠੀਕ ਹੈ। ਤਿਆਰੀ ਜਾਂ ਲਗਭਗ ਹੈ ਨਾ। ਠੀਕ ਹੈ,
ਤੇ ਬੱਸੀ ਦੇਖੋ, ਇਹ ਵੀ 24-25 ਕਿਲੋ ਦੁੱਧ ਕੱਢਣਾ, ਬਰੀਡ ਬੜੀ ਆ ਜੀ ਕਰਮ ਵਾਲੀ ਦੀ।
ਠੀਕ ਹੈ। ਅੱਗੇ ਬੱਗੇ ਮੂੰਹ ਚ ਆ ਗਈ।
ਹਾਂ, ਇਹ ਦੂਜਾ ਸੂਆ ਸੂੰਦੀ ਆ ਵੀਰੇ, ਇਹ ਵੀ 12-13 ਦਿਨ ਦੀ ਕੱਚੀ ਹੈਗੀ, ਕਿਉਂ ਕੱਚਾ ਮਾਲ ਅਸੀਂ ਇਸ ਕਰਕੇ ਲੈਂਦੇ, ਸਾਥੋਂ ਵਪਾਰੀ ਵੀਰ ਬਹੁਤ ਮਾਲ ਲੈ ਜਾਂਦੇ ਆ ਜੀ।
ਠੀਕ ਹੈ, ਠੀਕ ਹੈ।
ਆਹ ਵੀ ਵੀਰੇ ਦੂਜਾ ਸੂਆ ਸੂੰਦੀ ਹੈਗੀ, ਇਹ ਵੀ 12-13 ਦਿਨ ਦੀ ਕੱਚੀ ਹੈਗੀ ਆ।
ਤੇ ਫਿਰ ਜਿਹੜਾ ਅੰਦਰ ਆਪਾਂ ਖੜਾ ਲਾਟ ਦੇਖਦੇ ਪਏ ਪੱਕੇ ਥਾਂ ਤੇ।
ਇਹ ਬਸ ਵੀਰੇ ਉਹੀ ਕੋਈ 60-65 ਦੀ ਰੇਂਜ ਵਾਲਾ ਮਾਲ ਹੈਗਾਗਾ। ਇਹ 'ਚ ਤਕਰੀਬਨ ਪਹਿਲੇ ਪਾਸੇ 7 ਬੈੜਾਂ ਤਾਜ਼ੀਆਂ ਸੂਈਆਂ ਵੀਆਂ ਨੇ, ਬਾਕੀ ਸੂਣ ਵਾਲੀਆਂ ਬੈੜਾਂ ਹੈਗੀਆਂ, ਹਾਜ਼ਰ ਮਾਲ ਆਗਾ, ਸੂਆ ਪਹਿਲਾ ਦੂਜਾ ਹੀ ਆ।
ਠੀਕ ਹੈ, ਕੋਈ ਕਰੋ। ਠੀਕ ਹੈ। ਇਹ ਮੰਨ ਕੇ ਚਲੋ ਵੀ ਹਲਕਾ ਕ੍ਰਾਸ ਆ ਗਿਆ ਇਹਨਾਂ 'ਚ।
ਕ੍ਰਾਸ ਆ ਗਿਆ ਵੀਰੇ, 3 ਬੈੜਾਂ ਮਗਰ ਸੂਈਆਂ ਖੜੀਆਂ ਨੇ, 10 ਇੱਥੇ ਆਪਣੇ ਕੋਲ ਹਾਜ਼ਰ ਨੇ ਸੂਈਆਂ ਵੀਆਂ, ਤੇ ਤਕਰੀਬਨ ਆਪਣੀਆਂ 5 ਹੋਰ ਵੀ ਆਉਣ ਵਾਲੀਆਂ ਸੂਈਆਂ ਵੀਆਂ।
ਠੀਕ ਹੈ, ਠੀਕ ਹੈ।
ਜਿਹੜਾ 2 ਤਰੀਕ ਨੂੰ ਲਾਟ ਕੱਢਾਂਗੇ, 45 ਵੈੜਾਂ ਸਾਡੇ ਕੋਲੇ ਕੱਲੀ ਕੱਲੀ ਜਿਹੜਾ ਬੰਦਾ ਮਰਜ਼ੀ ਗਿਣ ਸਕਦਾ ਜੀ।
ਵੀ 45 ਨਗ ਹਾਜ਼ਰ ਮਿਲਣਗੇ ਜਮਾਂ।
ਬਿਲਕੁਲ ਮਿਲਣਗੇ ਸਾਡੇ ਫਾਰਮ ਦੇ ਵੀਰੇ, ਗੱਡੀ ਬੰਦਾ ਆਪਦੀ ਲੈ ਕੇ ਆਵੇ ਚਾਹੇ, ਖਾਲੀ ਮੁੜਨ ਵਾਲਾ ਸਿਸਟਮ ਨਹੀਂ ਹੈਗਾ।
ਠੀਕ ਹੈ।
ਬਾਹਰੋਂ ਜਿਹਦਾ ਇੱਕ ਦਾ ਰੇਟ ਪਤਾ ਕਰਿਆ ਹੋਊਗਾ ਨਾ, ਉਹਦਾ ਇੱਥੇ ਇੱਕ ਲੈਣ ਆਏ ਦਾ ਦੋ ਦਾ ਵਿਚਾਰ ਬਣ ਜਾਂਦਾ।
ਠੀਕ ਹੈ। ਤੇ ਕੰਟੈਕਟ ਨੰਬਰ, ਐਡਰੈਸ ਵਗੈਰਾ ਕੀ ਆ ਗਿਆ ਆਪਣਾ?
ਵੀਰੇ ਮੇਰਾ ਨਾਮ ਰਮਨਪ੍ਰੀਤ ਸਿੰਘ ਆ, ਪਿੰਡ ਛੀਨੀਵਾਲ ਕਲਾਂ ਜੀ, ਫਾਰਮ ਕਲਾਲੇ ਦੀ ਸੜਕ ਤੇ, ਜ਼ਿਲ੍ਹਾ ਬਰਨਾਲਾ। ਕਨੈਕਟ ਨੰਬਰ 62807 13934, 62807 13934 ਹੈ ਜੀ।
ਠੀਕ ਹੈ, 2 ਤਰੀਕ ਨੂੰ ਲਾਟ, ਉਸ ਤੋਂ ਬਾਅਦ ਆਪਾਂ ਕਿੰਨੀ ਤਰੀਕ ਰੱਖੀ ਹੈ?
ਉਦੋਂ ਮੇਰਾ ਆਪਾਂ 10 ਵਾਲਾ ਕੱਢਾਂਗੇ ਜੀ ਬੁੱਧਵਾਰ ਦਿਨ ਦਾ।
ਠੀਕ ਹੈ, 10 ਤਰੀਕ।
ਹਾਂ, ਉਹ ਵੀ 40 45 ਹੋਣਗੀਆਂ। ਤੇ ਇਹਨਾਂ ਕੱਲੀ ਕੱਲੀ ਦਾ ਬਾਇਓਡਾਟਾ ਸੁਣ ਲਓ ਵੀਰੇ।
ਠੀਕ ਹੈ।
ਇਹ ਦੂਜਾ ਸੂਆ ਸੂੰਦੀ ਆ ਸਾਹੀਵਾਲ ਜੀ, ਪਿਓਰ ਸਾਹੀਵਾਲ, ਥਣ ਥੁਣ ਬਹੁਤ ਚੰਗਾ ਹੈਗਾ, ਤਕਰੀਬਨ ਹਫਤੇ ਦੀ ਕੱਚੀ ਆ।
ਠੀਕ ਹੈ।
ਆਹ ਵੱਛੀ ਵੀ ਪਿਛਲੇ ਲਾਟ ਦੀ ਆ, ਖੁੱਲੀ ਆਈ ਆ ਤੇ ਕੱਚੀ ਹਜੇ ਵੀ ਆ ਇਹ, ਤਕਰੀਬਨ ਹਜੇ ਵੀ ਮੇਰੇ ਹਿਸਾਬ ਨਾਲ 10 ਦਿਨ ਦੀ ਸੂੰਦੀ।
ਠੀਕ ਹੈ। ਠੀਕ ਹੈ।
ਤੇ ਲੇਵਾ ਦੇਖਿਓ ਵੀਰੇ ਲਾਉਂਦੀ ਇਹ ਖੀਰੀ ਆ ਦੁੱਧ ਦੀਆਂ ਚਾਰ।
ਠੀਕ ਹੈ।
ਆਹ ਜਰਸੀ ਦੂਜਾ ਸੂਆ ਸੂੰਦੀ ਆ ਜੀ, 10 ਤੋਂ 12 ਦਿਨ ਦੀ ਕੱਚੀ ਆ। ਆਹ ਅੱਗੇ ਵੀਰੇ HF ਆ, ਸੂਆ ਪਹਿਲਾ ਸੂੰਦੀ ਆ ਤੇ ਨਿਖਰਦੀ ਵੱਛੀ ਦੇਖਿਓ ਥੋੜੀ ਪਿਛਲੇ ਲਾਟ ਜਿਹਨੂੰ ਲਈ ਆ ਮਾਲਕ ਤੋਂ ਲੰਪੀ ਦੇ ਵਿੱਚ ਵੀ ਆ ਕੇ ਗਈ ਆ ਕਰਮਾਂ ਵਾਲੀ, ਪਰ ਉੱਪਰੋਂ ਬਾਡੀ weight ਬਹੁਤ ਆ, ਇਹ ਵੀ 20 ਤੋਂ ਪਲੱਸ ਦੁੱਧ ਪਾਊਗੀ।
ਠੀਕ ਹੈ ਜੀ। ਠੀਕ ਹੈ। ਠੀਕ ਹੈ।
ਤੇ ਆਹ ਅੱਗੇ ਵੀਰੇ ਦੂਜਾ ਸੂਆ ਸੂੰਦੀ ਆ, 10 ਤੋਂ 12 ਦਿਨ ਦੀ ਕੱਚੀ ਆ। ਜਿਹੜੀ ਆਹ ਵੱਡੇ ਕੱਦ ਚ ਆ ਗਈ ਵੀਰੇ, ਪਹਿਲਾ ਸੂਆ ਸੂੰਦੀ ਆ, ਮੂੰਹੋਂ ਦੰਦਾਂ ਦੇ ਵਿੱਚ ਆ, ਤਕਰੀਬਨ ਇਹ ਵੀ 12 13 ਦਿਨ ਦੀ ਕੱਚੀ ਆ, ਦੇਖੋ ਜੀ।
ਠੀਕ ਹੈ। ਠੀਕ ਹੈ।
ਤੇ ਆਹ ਵਾਲੀ ਅੱਗੇ ਵੀਰੇ ਦੂਜਾ ਸੂਆ ਸੂੰਦੀ ਆ, ਇਹ ਵੀ ਤਕਰੀਬਨ 10 ਦਿਨ ਦੀ ਕੱਚੀ ਹੈਗੀ।
ਠੀਕ ਹੈ ਜੀ।
ਜਿਹੜੀ ਆਹ ਵੈੜ ਆ ਵੀਰੇ, ਇਹ ਵੀ ਫਾਰਮ ਚੋਂ ਲਈ ਆ, ਦੂਜਾ ਸੂਆ ਸੂੰਦੀ ਆ, 15 ਦਿਨ ਦੀ ਕੱਚੀ ਆ। ਇੱਕ ਇਹਦੀ ਖੁਰੀ ਵੀ ਬਣਦੀ ਆ ਥੋੜੀ ਜਿਹੀ, ਲੰਗ ਲੁੰਗ ਕੋਈ ਨਹੀਂ ਨਾ ਬਣਦਾਗਾ, ਹੋ ਸਕਦਾ ਆਪਾਂ ਬਣਵਾ ਲਈਏ, ਨਹੀਂ ਕੋਈ ਵੀਰ ਬਣਾ ਸਕਦਾਗਾ।
ਠੀਕ ਹੈ, 9 ਬਣਦੇ ਆ। ਠੀਕ ਹੈ।
ਇਹ ਤੋਂ ਅੱਗੇ ਵੀਰੇ ਸੂਆ ਵਾ ਮਾਲ ਆ ਗਿਆ ਜੀ।
ਠੀਕ ਹੈ।
ਹਾਂ,
ਮਤਲਬ ਧੁਰ ਤੱਕ ਅੰਦਰ ਤੱਕ ਖੜੇ ਸਾਰੇ ਬੱਚੇ ਵਗੈਰਾ।
ਬਿਲਕੁਲ ਖੜੇ ਆ ਵੀਰੇ। ਜਿਹੜੀ ਸਿਰੇ ਵਾਲੀ ਵੈੜ ਹੈ, ਇਹਦੇ ਥੱਲੇ ਘੱਟੋ ਘੱਟ 32 33 ਕਿਲੋ ਦੁੱਧ ਰੈਡੀ ਆ।
32 ਕਿਲੋ ਚਵਾ ਦਾ।
ਦੂਜਾ ਸੂਆ, ਸੈਕਸ਼ਨ ਸੀਮਨ ਦੀ ਵੱਛੀ ਆ, ਕੋਲ ਸਾਰਾ ਬਾਇਓਡਾਟਾ ਹੈਗਾ ਇਹਦਾ, ਫਾਰਮ ਚੋਂ ਲਈ ਆ, 32 33 ਕਿਲੋ ਰੈਡੀ ਆ।
ਠੀਕ ਹੈ।
ਇਹਦੇ ਥੱਲੇ ਵੀ ਚੰਗਾ ਦੁੱਧ ਹੋਊਗਾ ਜੀ। ਆ ਵੀ ਹੈਗੀ ਆ, ਕਈ ਸੂਈਆਂ ਮਗਰ ਵੀ ਸੂਈਆਂ ਖੜੀਆਂ ਹੈਗੀਆਂ ਨੇ।
ਠੀਕ ਹੈ। ਸੋ ਕਾਫੀ ਸਾਰੇ ਨਗ ਆਪਾਂ ਤੁਹਾਨੂੰ ਦਿਖਾ ਚੁੱਕੇ ਹਾਂ ਇੱਥੇ ਵੀਰ ਕੋਲੋਂ, ਤੇ ਕੰਟੈਕਟ ਨੰਬਰ 62807 13934।
34। ਇੱਕ ਹੋਰ ਸੁਣ ਲਓ, ਬਾਕੀ ਵੀਰੇ ਆਪਣੇ ਕੋਲ ਟਰਾਂਸਪੋਰਟ ਦੀ ਸੁਵਿਧਾ ਸਾਰੀ ਹੈਗੀ ਆ, 13 ਰੁਪਏ ਕਿਲੋਮੀਟਰ।
ਠੀਕ ਹੈ।
ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਆ, ਸਵੈਪ ਮਸ਼ੀਨਾਂ, ਕ੍ਰੈਡਿਟ ਕਾਰਡ, ਡੈਬਿਟ ਕਾਰਡ ਉੱਤੇ ਪੇਮੈਂਟ ਚੱਕੀ ਜਾਂਦੀ ਆ। ਕਿਸੇ ਕੋਲੇ ਘੱਟ ਵੱਧ ਉਹ ਗੱਡੀ ਵਾਲੇ ਵੀਰ ਨੂੰ ਫੜਾ ਸਕਦਾ ਜੀ।
ਠੀਕ ਹੈ, ਜਦ ਕਿ ਮਰਜ਼ੀ ਆਏ, ਮੰਨ ਲਾ ਵਾਂਝਾ ਜਾਂਦਾ ਨਹੀਂ ਨਗ।
ਵੱਡੇ ਵੀਰੇ ਇੱਥੋਂ ਬਸ ਸਾਡੇ ਸਿਰਫ ਫਾਰਮ ਤੇ ਆਉਣਾ, ਅਸੀਂ 1 ਤੋਂ 21 ਬਣਾ ਕੇ ਤੋਰਾਂਗੇ ਵੀ ਗਾ ਉਹਨੂੰ ਭਰਾ ਬਣਾ ਕੇ ਗਾਂ ਨਹੀਂ ਦਿੰਦੇਗੇ ਤੇ ਗਾਹਕ ਬਣਾਵਾਂਗੇ।
ਠੀਕ ਹੈ। ਠੀਕ ਹੈ। ਠੀਕ ਹੈ ਜੀ।
ਹਾਂਜੀ।
ਸੋ ਵੀਰ ਦੇ ਗੱਲਾਂ ਬਹੁਤ ਵਧੀਆ ਲੱਗਦਾ, ਨਗ ਵੀ ਕਾਫੀ ਹੁੰਦੇ, ਜਦ ਮਰਜ਼ੀ ਇੱਥੇ ਪਹੁੰਚੋ। ਸੌਰੀ, 2 ਤਰੀਕ ਨੂੰ ਵੀਰ ਨੇ ਲਾਟ ਰੱਖਿਆ, 2 ਤਰੀਕ ਨੂੰ ਤੁਹਾਨੂੰ 45 ਤੋਂ ਹੋ ਸਕਦਾ 47 48 ਵੀ ਮਿਲ ਸਕਦਾ, ਕਿਉਂਕਿ 2 ਤੋਂ 3 ਪਸ਼ੂ ਵੀਰ ਦੀ ਇੱਕ ਪਰ ਡੇ ਦੀ ਖਰੀਦ ਹੁੰਦੀ ਰਹਿੰਦੀ ਆ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ ਨਾਲ।